ਜਿਹੜੇ ਸ਼ਰਾਧ ਕਰਦੇ ਨੇ ਜੀ, ਅੱਜ ਮੱਸਿਆ ਵੀ ਹੈ, ਅੱਜ ਵੈਸੇ ਮਾਤਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ, ਹਰ ਸਾਲ ਮਨਾਈ ਜਾਂਦੀ ਹੈ। ਇਹ ਸ਼ਰਾਧਾਂ ਵਾਲੀ ਮੱਸਿਆ ਜੀ। ਫਿਰ ਬੇਨਤੀ ਕਰਦਾ, ਜਿਹੜੇ ਸ਼ਰਾਧ ਮਨਾਉਂਦੇ ਨੇ ਜੀ ਸਦਕੇ ਮਨਾਉਣ, ਉਹ ਕਰਮਕਾਂਡੀ ਨੇ, ਉਹਨਾਂ ਨੂੰ ਕਰਮਕਾਂਡ ਮੁਬਾਰਕ ਹੋਣ। ਪਰ ਜੇ ਕੋਈ ਸਿੱਖ ਹੋ ਕੇ ਵੀ ਇਹ ਸ਼ਰਾਧ ਜਾਣ ਕੇ ਅੱਜ ਦੇ ਦਿਨ ਪ੍ਰਸ਼ਾਦਾ ਲੈ ਕੇ ਗੁਰੂ ਘਰਾਂ ਵਿੱਚ ਆਵੇ, ਪੰਜਾਂ ਸਿੰਘਾਂ ਨੂੰ ਬ੍ਰਾਹਮਣ ਦੀ ਥਾਂ ਤੇ ਪੰਜਾਂ ਸਿੰਘਾਂ ਨੂੰ ਘਰਾਂ 'ਚ ਬੁਲਾਏ, ਕਿਉਂ? ਵੀ ਘਰ ਵਿੱਚ ਸੁੱਖ ਸ਼ਾਂਤੀ ਹੋ ਜਾਏਗੀ। ਪਿੱਤਰਾਂ ਦੇ ਨਾਂ ਤੇ, ਮਰਿਆ ਹੋਇਆਂ ਦੇ ਨਾਂ ਤੇ ਪ੍ਰਸ਼ਾਦਾ ਛਕਾ ਕੇ ਘਰ ਵਿੱਚ ਸੁੱਖ ਸ਼ਾਂਤੀ ਹੋ ਜਾਏਗੀ। ਤੇ ਦੇਖੋ ਬਾਬਾ ਕਬੀਰ ਜੀ ਦਾ ਇੱਕੋ ਸ਼ਬਦ ਹੈ, ਜਿਹੜਾ ਸਿੱਖ ਹੋ ਕੇ ਕਰਮਕਾਂਡ ਕਰੇ। ਤੇ ਜੇ ਇਹ ਚਾਰ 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 ਤੁਕਾਂ ਨੇ ਜੀ, ਚਾਰ ਤੁਕਾਂ ਯਾਦ ਕਰ ਲੈਣਾ, ਅੱਖਾਂ ਖੁੱਲ੍ਹ ਜਾਣਗੀਆਂ ਕਿ ਮੁੜ ਕੇ ਕਦੇ ਸ਼ਰਾਧਾਂ ਦਾ ਨਾਂ ਨਹੀਂ ਲਏਗਾ ਜੇ ਗੁਰੂ ਦਾ ਸਿੱਖ ਹੋਵੇ। ਬਾਬਾ ਕਬੀਰ ਜੀ ਦਾ ਦੇਖੋ ਪਾਵਨ ਬਚਨ ਹੈ, ਕਹਿੰਦੇ ਜੇ ਤੂੰ ਪਿੱਤਰ ਮੰਨਣਾ ਹੀ ਹੈ ਨਾ, ਕੋਈ ਗੱਲ ਨਹੀਂ ਮੰਨੀ ਜਾ, ਪਰ ਚਾਹੀਦਾ ਤੇ ਇਹ ਸੀ ਜਿਉਂਦਿਆਂ ਨੂੰ ਪਿੱਤਰ ਮੰਨ ਕੇ ਉਹਨਾਂ ਦੀ ਪੂਜਾ ਕਰਦਾ, ਕਿਉਂਕਿ ਪਿੱਤਰ ਲੋਕਾਂ ਨੇ ਮੰਨਿਆ ਕਿਹਨੂੰ? ਉੱਥੇ ਬਾਬਾ ਕਬੀਰ ਜੀ ਦਾ ਪਾਵਨ ਬਚਨ ਹੈ, ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋਊ, ਮੋਵੇ ਸ਼ਰਾਧ ਕਰਾਹੀ। ਤੇ ਫਿਰ ਨਾਲ ਕਹਿ ਦਿੱਤਾ, ਚਲੋ ਸ਼ਰਾਧ ਕਰਾਉਂਦੇ ਹੋ ਤਾਂ ਕਰਾ ਲਓ, ਪਰ ਜੇ ਪਿੱਤਰਾਂ ਤੱਕ ਪਹੁੰਚਦਾ ਹੁੰਦਾ ਫਿਰ ਤੇ ਮੈਂ ਵੀ ਕਹਿੰਦਾ ਕੋਈ ਗੱਲ ਨਹੀਂ ਕਰਾ ਲਓ। ਪਰ ਕਹਿੰਦੇ ਨੇ ਪਿੱਤਰ ਪੇ ਬਪਰੇ ਕੋ ਕਿਉ ਪਾਵੈ, ਕੌਆ ਕੂਕਰ ਖਾਹੀ। ਉਹ ਵਿਚਾਰੇ ਪਿੱਤਰਾਂ ਨੂੰ ਮਿਲਦਾ ਕਿੱਥੋਂ, ਤੇ ਕਾਂ ਤੇ ਕੁੱਤੇ ਖਾ ਜਾਂਦੇ ਨੇ। ਕਿਉਂਕਿ ਅੱਜ ਜਿਹੜੀ ਮੱਸਿਆ ਹੈ ਨਾ, ਇਹ ਦੇਖੋ ਇੰਨਾ ਕੁਝ ਆ ਜਾਣਾ ਮੰਦਰਾਂ ਵਿੱਚ ਤੇ ਆਉਂਦਾ ਹੀ ਆਉਂਦਾ, ਪਰ ਮੰਦਰਾਂ ਵਾਲਾ ਕੰਮ ਗੁਰੂ ਘਰਾਂ ਦੇ ਵਿੱਚ ਵੀ ਨਾ, ਗੁਰੂ ਘਰਾਂ ਵਿੱਚ ਵੀ ਇੰਨਾ ਹੀ ਆਉਣਾ ਕਿ ਸ਼ਾਮ ਨੂੰ ਕਾਵਾਂ ਕੁੱਤੇ ਨੂੰ ਪਾਉਣਾ ਹੀ ਪੈਣਾ। ਕਿੰਨਾ ਕੁ ਖਾ ਲੇਗਾ, ਕਿੰਨੀ ਕੁ ਸੰਗਤ ਆ ਜਾਏਗੀ, ਆ ਹੀ ਇੰਨਾ ਕੁਛ ਜਾਣਾ ਕਿ ਸ਼ਾਮ ਨੂੰ ਕਾਵਾਂ ਕੁੱਤਿਆਂ ਤੱਕ ਜਾਣਾ ਹੀ ਹੈ ਜੀ। ਜੇ ਕਾਂ ਕੁੱਤੇ ਨਹੀਂ ਤੇ ਉਹ ਬ੍ਰਾਹਮਣ ਪੰਡਤ ਖਾ ਗਏ, ਉਹ ਭਾਈ ਖਾ ਗਏ। ਤੇ ਬਾਬਾ ਕਬੀਰ ਜੀ ਕਹਿੰਦੇ ਵਿਚਾਰੇ ਪਿੱਤਰਾਂ ਨੂੰ ਕੀ ਮਿਲਿਆ ਜੀ? ਦੇਖੋ ਅੱਗੇ ਪਾਵਨ ਬਚਨ ਕਹੇ ਨੇ, ਕਹਿੰਦੇ ਮੋਕੋ ਕੁਸ਼ਲ ਬਤਾਵੋ ਕੋਈ। ਕੁਸ਼ਲ ਦਾ ਅਰਥ ਸੁੱਖ ਸ਼ਾਂਤੀ ਵਾਸਤੇ ਤੁਸੀਂ ਕਰਦੇ ਹੋ ਨਾ ਇਸ ਸ਼ਰਾਧ, ਵੀ ਮੈਨੂੰ ਦੱਸੋ ਤੇ ਸਹੀ ਸੁੱਖ ਸ਼ਾਂਤੀ ਕਿੱਥੋਂ ਆਏਗੀ। ਮੋਕੋ ਕੁਸ਼ਲ ਬਤਾਵੋ ਕੋਈ, ਕੁਸ਼ਲ ਕੁਸ਼ਲ ਕਰਤੇ ਜਗ ਬਿਨਸੈ, ਕੁਸ਼ਲ ਵੀ ਕੈਸੇ ਹੋਈ? ਸੰਸਾਰ ਤੇ ਸਾਰਾ ਮਰ ਗਿਆ ਤੇ ਸ਼ਾਂਤੀ ਹੋਏਗੀ ਕਿਵੇਂ ਜੀ? ਇਹ ਸ਼ਾਂਤੀ ਦਾ ਕੋਈ ਕਾਰਨ ਤੇ ਦੱਸੋ ਹੋਏਗੀ ਕਿਵੇਂ? ਤੇ ਅਗਲੀ ਜਿਹੜੀ ਪੰਕਤੀ ਹੈ, ਕਹਿੰਦੇ ਸ਼ਾਂਤੀ ਕਿੱਥੋਂ ਆ ਜਾਣੀ ਕਿ ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੇ ਜੀਉ ਦੇਹੀ। ਜੀਉ ਦਾ ਅਰਥ ਹੁੰਦਾ ਕਿ ਅੱਗੇ ਕੋਈ ਬਲੀ ਦੇਣੀ ਜੀ, ਕਿਉਂਕਿ ਮੁਸਲਮਾਨ ਵੀਰ ਇਹਨੂੰ ਸ਼ਬਦ ਕੁਰਬਾਨੀ ਵਰਤਦੇ ਨੇ, ਬੱਕਰਾ ਵੱਢ ਦਿੱਤਾ, ਈਦ ਬੱਕਰ ਈਦ ਜਿਹਨੂੰ ਕਹਿੰਦੇ ਨੇ, ਬੱਕਰਾ ਵੱਢ ਦਿੱਤਾ, ਕਿਸੇ ਨੇ ਬਲਦ ਵੱਢ ਦਿੱਤਾ, ਕਹਿੰਦੇ ਕੁਰਬਾਨੀ ਦਿੱਤੀ ਹੈ। ਤੇ ਹਿੰਦੂ ਵੀਰ ਜਿਹੜਾ ਬੱਕਰਾ ਵੱਢ ਕੇ, ਮੁਰਗਾ ਵੱਢ ਕੇ ਕਹਿੰਦੇ ਸੀ ਇਹ ਜਿਹੜਾ ਬਲ ਦਿੱਤਾ ਹੈ, ਬਲੀਦਾਨ ਕੀਤਾ ਜੀ।
ਇਹ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਬਲੀ ਦੇ ਨਾਂ ਤੇ ਜੋ ਕੁਛ ਦਿੰਦੇ ਨੇ। ਬਾਬਾ ਕਬੀਰ ਜੀ ਕਹਿੰਦੇ ਨੇ ਕਿ ਮਾਟੀ ਕੇ ਕਰ ਦੇਵੀ ਦੇਵਾ। ਹੁਣ ਮਿੱਟੀ ਦੇ ਦੇਵੀ ਦੇਵਤਾ ਕਿਹੜੇ ਜੀ? ਇਹ ਜਿਹੜੇ ਬ੍ਰਾਹਮਣ ਲੋਕ ਨੇ ਨਾ, ਜਦੋਂ ਜਦੋਂ ਦੇਖੋ ਉਹ ਵਿਆਹ ਕਰਦੇ ਨੇ, ਬਹੁਤੀਆਂ ਥਾਵਾਂ ਤੇ ਅੱਜ ਵੀ ਹੈ, ਵਿਆਹ ਕੇ ਘਰ ਵਿੱਚ ਨੂੰਹ ਜਦੋਂ ਆ ਜਾਂਦੀ ਨਾ, ਫਿਰ ਮੁੰਡੇ ਕੁੜੀ ਨੂੰ ਦੋਵਾਂ ਨੂੰ ਇੱਕ ਥਾਂ ਤੇ ਚੌਂਕਾ ਫੇਰ ਕੇ ਉਹਦੇ ਤੇ ਮਿੱਟੀ ਦਾ ਇੱਕ ਬੁੱਤ ਜਿਹਾ ਵੈਸੇ ਬਣਾ ਕੇ ਰੱਖ ਦਿੰਦੇ ਨੇ ਜੀ। ਕਿਉਂ ਕਹਿੰਦੇ ਨੇ ਵੱਡਾ ਬਣਾਇਆ ਜਿਸ ਸਾਡੇ ਵੱਡੇ ਵਡੇਰੇ ਨੇ, ਤੇ ਉਹ ਦੋਵੇਂ ਫਿਰ ਕੁੜੀ ਮੁੰਡਾ ਉੱਥੇ ਮੱਥਾ ਟੇਕਦੇ ਨੇ। ਉੱਥੇ ਕੁਝ ਨਾ ਕੁਝ, ਜਿਵੇਂ ਅੱਜ ਸ਼ਰਾਧ ਨੇ, ਉਹ ਸ਼ਰਾਧਾਂ ਦੇ ਨਾਂ 'ਤੇ ਕੁਝ ਨਾ ਕੁਝ ਅੱਗੇ ਰੱਖਦੇ ਨੇ। ਕਿਉਂ? ਇਹ ਸਾਡੇ ਪਿੱਤਰਾਂ ਤੱਕ ਜਾਏ। ਪਰ ਬਾਬਾ ਕਬੀਰ ਜੀ ਕਹਿੰਦੇ, ਦੱਸੋ ਵਿਚਾਰੇ ਜਿਹੜੇ ਤੁਸੀਂ ਪਿੱਤਰ ਮਿੱਟੀ ਦੇ ਦੇਵੀ ਦੇਵਤੇ ਜਾਂ ਆਪਣੇ ਵੱਡੇ ਵਡੇਰੇ ਬਣਾਏ ਨੇ, ਇਹਨਾਂ ਦੇ ਅੱਗੇ ਜੇ ਤੁਸੀਂ ਕੁਛ ਰੱਖ ਕੇ ਅੱਗੇ ਬਲੀ ਵੀ ਦਿੰਦੇ ਹੋ, ਤੇ ਕਹਿੰਦੇ ਨੇ ਮੋਕੋ ਕੁਸ਼ਲ ਬਤਾਵੋ ਕੋਈ, ਕੁਸ਼ਲ ਕੁਸ਼ਲ ਕਰਤੇ ਜਗ ਬਿਨਸੈ, ਕੁਸ਼ਲ ਵੀ ਕੈਸੇ ਹੋਈ। ਕਹਿੰਦੇ ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੇ ਜੀਉ ਦੇਹੀ, ਤੇ ਅੱਗੇ ਕਹਿੰਦੇ ਨੇ ਐਸੇ ਪਿੱਤਰ ਤੁਮਾਰੇ ਕਹੀਏ। ਵੀ ਭਰਾਵੋ, ਇਹ ਤੁਹਾਡੇ ਪਿੱਤਰ ਐਵੇਂ ਦੇ ਐਵੇਂ ਦੇ ਕਹੀਏ, ਫਿਰ ਕਿਵੇਂ ਦੇ ਜੀ? ਕਹਿੰਦੇ ਆਪਣ ਕਹਿਆ ਨਾ ਲਈ, ਕਿ ਉਹਨਾਂ ਨੇ ਖਾਣਾ ਤਾਂ ਉਹ ਕੁਛ ਹੋਰ ਹੋਵੇ, ਉਹਨਾਂ ਦਾ ਖਾਣ ਨੂੰ ਖੱਟਾ ਜੀ ਕਰਦਾ ਹੋਵੇ, ਤੇ ਤੁਸੀਂ ਅੱਗੇ ਜਾ ਕੇ ਖੀਰਾ ਰੱਖੀ ਜਾਓ। ਵੀ ਜਿਹੜੇ ਆਪਣੀ ਮਰਜ਼ੀ ਦਾ ਮੰਗ ਵੀ ਨਹੀਂ ਸਕਦੇ, ਆਪ ਖਾ ਵੀ ਨਹੀਂ ਸਕਦੇ, ਤੁਹਾਡੇ ਪਿੱਤਰ ਐਵੇਂ ਦੇ ਹੀ ਨੇ। ਔਰ ਪਹਿਲੀ ਪੰਕਤੀ ਦੇ ਵਿੱਚ ਉਹ ਸਿਰੇ ਗੱਲ ਲਾ ਦਿੱਤੀ ਕਿ ਜੇ ਤੇ ਉਹਨਾਂ ਤੱਕ ਪਹੁੰਚਦਾ ਹੁੰਦਾ ਤੇ ਮੈਂ ਕਹਿੰਦਾ ਖਾਓ, ਕਹਿੰਦਾ ਸ਼ਰਾਧ ਕਰੋ, ਪਰ ਜੇ ਪਿੱਤਰਾਂ ਤੱਕ ਜਾਣਾ ਹੀ ਨਹੀਂ, ਕਾਵਾਂ ਕੁੱਤਿਆਂ ਨੇ ਖਾ ਜਾਣਾ, ਤੇ ਬਾਬਾ ਕਬੀਰ ਜੀ ਕਹਿੰਦੇ ਕਿਉਂ ਇਸ ਕਰਮ ਕਾਂਡਾਂ 'ਚ ਪੈਂਦੇ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਸਮਝਾਇਆ ਕਿ ਭਾਈ ਇਹ ਪਿੱਤਰਾਂ ਤੱਕ ਜਾਂ ਸੂਰਜ ਤੱਕ ਤੁਹਾਡਾ ਪਾਣੀ ਕਿਤੇ ਨਹੀਂ ਪਹੁੰਚਣਾ। ਉੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੀ ਅੱਗ ਦੀ ਗੱਲ ਚੱਲਦੀ ਸੀ ਜੀ, ਜਦੋਂ ਬਾਹਰ ਆਏ ਇੱਕ ਥਾਂ ਤੇ ਬੈਠ ਗਏ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੇਖਿਆ ਸਾਹਮਣੇ ਅੱਗ ਬਲਦੀ ਪਈ ਹੈ, ਤੇ ਅੱਗ ਬਾਲਣ ਵਾਲਾ ਵੀ ਐਵੇਂ ਦਾ ਹੀ ਜੀ, ਐਨ ਚੌਂਕਾ ਉਹਨੇ ਪੋਚਾ ਲਾਇਆ, ਚੌਂਕੇ ਦੇ ਉੱਤੇ ਪਾਣੀ ਨੂੰ ਛਿੜਕ ਛਿੜਕ ਕੇ ਜਿਵੇਂ ਪਵਿੱਤਰ ਕਰਦੇ ਨੇ, ਤੇ ਲੱਕੜਾਂ ਜਿਹੜੀਆਂ ਨੇ ਲੱਕੜਾਂ ਉੱਤੇ ਵੀ ਪਾਣੀ ਛਿੜਕ ਕੇ ਵੀ ਲੱਕੜਾਂ ਨੂੰ ਸੁੱਚੀ ਕਰਕੇ ਫਿਰ ਮੈਂ ਚੁੱਲ੍ਹੇ ਦੇ ਵਿੱਚ ਅੱਗ ਬਾਲਣੀ ਹੈ। ਸਤਿਗੁਰੂ ਜੀ ਕਹਿੰਦੇ ਨੇ ਮਰਦਾਨਿਆ ਜਾ ਉੱਥੋਂ ਅੱਗ ਲੈ ਕੇ ਆ, ਆਪਾਂ ਵੀ ਕੋਈ ਲੰਗਰ ਪਾਣੀ ਛਕਦੀ ਹੁਣ। ਤੇ ਭਾਈ ਮਰਦਾਨਾ ਜੀ ਜਦੋਂ ਜਾਂਦੇ ਨੇ ਤੇ ਵੈਸ਼ਨੋ ਸਾਧ ਨੂੰ ਜਾ ਕੇ ਆਵਾਜ਼ ਮਾਰੀ, ਬਾਬਾ ਇੱਥੋਂ ਬਲਦੀ ਹੋਈ ਇੱਕ ਲੱਕੜ ਦੇ ਦੇ, ਅੱਗ ਦੇ ਦੇ, ਅਸੀਂ ਵੀ ਚੁੱਲ੍ਹਾ ਬਾਲੀਏ। ਔਰ ਕਹਿੰਦੇ ਜਦੋਂ ਇਸ ਪੰਡਤ ਨੇ, ਬ੍ਰਾਹਮਣ ਨੇ ਇੱਕਦਮ ਪਿੱਛੇ ਦੇਖਿਆ, ਦੇਖੋ ਹੁਣ ਜਦੋਂ ਸ਼ਬਦ ਬ੍ਰਾਹਮਣ ਸਾਹਮਣੇ ਆਉਂਦਾ ਨਾ ਬ੍ਰਾਹਮਣ, ਤੇ ਕਈ ਵਾਰੀ ਸਾਨੂੰ ਇੱਕ ਵਾਰੀ ਲੱਗਦਾ ਬ੍ਰਾਹਮਣ ਸ਼ਬਦ ਮਾੜਾ ਨਹੀਂ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਕਹਿੰਦੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ। ਬ੍ਰਾਹਮਣ ਪੁਣਾ ਉਸੇ ਦਾ ਕਾਇਮ ਹੈ ਜਿਹਨੇ ਰੱਬ ਨੂੰ, ਬ੍ਰਹਮ ਨੂੰ ਜਾਣਿਆ ਹੈ। ਤੇ ਉੱਥੇ ਤੋਂ ਉਹਨਾਂ ਨੇ ਪਾਵਨ ਬਚਨ ਵੀ ਕਹੇ ਕਿ ਨਾਮਾ ਛਿੰਬਾ ਕਬੀਰ ਜੁਲਾਹਾ। ਇਹਨਾਂ ਨੂੰ ਲੋਕ ਕਹਿੰਦੇ ਨੇ, ਕੋਈ ਛਿੰਬਾ ਕਹਿੰਦਾ, ਕੋਈ ਜੁਲਾਹਾ ਕਹਿੰਦਾ, ਪਰ ਅਸਲ ਵਿੱਚ ਕਹਿੰਦੇ ਨੇ ਇਹ ਬ੍ਰਹਮ ਕੇ ਬੇਤੇ, ਅਸਲ ਵਿੱਚ ਇਹ ਤੇ ਬ੍ਰਾਹਮਣ ਦੇ ਪੁੱਤਰ ਨੇ, ਕਿਉਂਕਿ ਇਹਨਾਂ ਨੇ ਬ੍ਰਹਮ ਨੂੰ ਜਾਣਿਆ ਹੈ। ਬ੍ਰਾਹਮਣ ਸ਼ਬਦ ਮਾੜਾ ਨਹੀਂ। ਬਾਬਾ ਕਬੀਰ ਜੀ ਦੇ ਸਾਹਮਣੇ ਜਦੋਂ ਆਇਆ ਸੀ ਨਾ ਕਿ ਮੈਂ ਬ੍ਰਾਹਮਣ ਹਾਂ, ਮੈਂ ਸਾਰਿਆਂ ਦਾ ਗੁਰੂ ਹਾਂ, ਤੇ ਬਾਬਾ ਕਬੀਰ ਜੀ ਕਹਿੰਦੇ ਹੋਏਗਾ ਸਾਰਿਆਂ ਦਾ। ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਤੇ ਉੱਥੇ ਬਾਬਾ ਕਬੀਰ ਜੀ ਨੇ ਕਹਿੰਦੇ ਨਹੀਂ ਜੀ, ਕਿਸੇ ਬ੍ਰਾਹਮਣ ਦੇ ਘਰ ਵਿੱਚ ਜਨਮ ਲੈ ਕੇ ਕੋਈ ਬ੍ਰਾਹਮਣ ਨਹੀਂ ਬਣਦਾ। ਕਹਿ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਬ੍ਰਾਹਮਣ ਸ਼ਬਦ ਬੜਾ ਵੱਡਾ ਹੈ ਜੀ, ਜਿਹਨੇ ਬ੍ਰਹਮ ਨੂੰ ਵਿਚਾਰਿਆ ਬ੍ਰਾਹਮਣ ਅਸਲ ਵਿੱਚ ਉਹ ਹੈ। ਪਰ ਖੈਰ ਉਹ ਕਰਮਕਾਂਡੀ ਬ੍ਰਾਹਮਣ ਸੀ ਜਿਹਨੂੰ ਲੋ ਜਿਹਨੇ ਬੋਦੀ ਰੱਖੀ ਹੋਈ, ਤਿਲਕ ਲਾਇਆ ਹੋਇਆ, ਧੋਤੀ ਬੰਨ੍ਹੀ ਹੋਈ। ਜਦੋਂ ਇੱਕ ਦਿਨ ਮੁੜ ਕੇ ਵੇਖਿਆ ਕਿ ਅੱਗ ਮੰਗਣ ਵਾਲਾ ਕੌਣ ਆਇਆ, ਤੇ ਪੁੱਛਿਆ ਭਾਈ ਤੂੰ ਕੌਣ? ਤੇ ਭਾਈ ਮਰਦਾਨੇ ਜੀ ਨੇ ਕਹਿ ਦਿੱਤਾ ਮੈਂ ਆਪਣੇ ਗੁਰੂ ਦਾ ਡੂਮ। ਹੁਣ ਡੂਮ ਨੂੰ ਲੋਕ ਸ਼ੂਦਰ ਸਮਝਦੇ ਸਨ, ਉਹ ਬ੍ਰਾਹਮਣ ਜਿਹੜਾ ਸੀ ਅੱਗ ਦਿੱਤੀ ਤੇ ਨਹੀਂ, ਪਰ ਲੱਕੜ ਚੁੱਕੀ ਅੱਗ ਦੀ, ਨਾ ਅੰਦਰੋਂ ਸ਼ੀਤਲ ਬਾਹਰੋਂ ਸ਼ੀਤਲ ਕਾ ਹੁੰਦਾ, ਅੱਗ ਭਾਂਬੜ ਅੱਗ ਅੰਦਰ ਬਲਦੇ ਨੇ ਜੀ। ਅੱਗ ਚੁੱਕੀ ਪਿੱਛੇ ਪਿੱਛੇ ਭਾਈ ਮਰਦਾਨੇ ਦੇ, ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਜਦੋਂ ਪਹੁੰਚਦੇ ਨੇ, ਸਤਿਗੁਰੂ ਕਹਿੰਦੇ ਨੇ ਭਾਈ ਕਿਉਂ ਅੱਗ ਲੈ ਕੇ ਭੱਜਿਆ ਫਿਰਨਾ, ਕਿ ਇਹਨੇ ਮੇਰਾ ਚੌਂਕਾ ਭ੍ਰਿਸ਼ਟ ਦਿੱਤਾ ਹੈ, ਇਹ ਸ਼ੂਦਰ ਹੈ। ਤੇ ਕਈ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਨੇ, ਕਿਸੇ ਨੂੰ ਕੋਈ ਚੂੜਾ ਕਹਿ ਕੇ, ਕੋਈ ਸ਼ੂਦਰ ਕਹਿ ਕੇ, ਕੋਈ ਡੂਮ ਕਹਿ ਕੇ ਇਸ ਤਰ੍ਹਾਂ ਦੂਰ ਧੱਕਦੇ ਨੇ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੇਖੋ ਕੇਵਲ ਕਹਾਣੀ ਨਹੀਂ, ਸਤਿਗੁਰੂ ਜੀ ਨੇ ਪਾਵਨ ਬਚਨ ਬਾਣੀ ਦੇ ਵਿੱਚ ਕਹੇ, ਕਹਿੰਦੇ ਪੰਡਤ ਜੀ ਇਹ ਜਿਨ੍ਹਾਂ ਨੂੰ ਤੂੰ ਡੂਮ ਕਹਿੰਦਾ, ਜਿਨ੍ਹਾਂ ਨੂੰ ਤੂੰ ਚੂੜੇ ਕਹਿ ਕੇ, ਨੀਵੇਂ ਕਹਿ ਕੇ ਦੂਰ ਭਜਾਉਂਦਾ, ਇਹ ਤੇ ਸਾਰੇ ਤੇਰੇ ਅੰਦਰ ਹੀ ਬੈਠੇ ਹੋਏ ਨੇ। ਇਹ ਚੌਂਕੇ ਦੇ ਉੱਤੇ ਪਾਣੀ ਛਿੜਕ ਕੇ ਜਾਂ ਲੱਕੜਾਂ ਦੇ ਉੱਤੇ ਪਾਣੀ ਛਿੜਕ ਕੇ ਸੁੱਚ ਨਹੀਂ ਹੋਣੀ, ਤੇ ਫਿਰ ਕਿਵੇਂ ਹੋਏਗੀ? ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉੱਥੇ ਪਾਵਨ ਬਚਨ ਕਹੇ, ਕਹਿੰਦੇ ਕੁਬੁੱਧ ਡੂਮਣੀ, ਡੂਮ ਡੂਮ ਸ਼ੂਦਰ ਨੂੰ ਕਹਿੰਦੇ ਸਨ। ਕੁਬੁੱਧ ਦਾ ਅਰਥ ਹੁੰਦਾ ਭੈੜੀ ਮੱਤ। ਇਹ ਜਿਹੜੀ ਤੇਰੀ ਭੈੜੀ ਮੱਤ, ਇਹ ਤੇ ਡੂਮਣੀ ਬਣ ਕੇ ਤੇਰੇ ਅੰਦਰ ਬੈਠੀ ਹੋਈ ਹੈ। ਕੁਬੁੱਧ ਡੂਮਣੀ ਕੁਦਇਆ ਕਸਾਇਣ, ਕੁਦਇਆ ਇੱਕ ਦਇਆ ਸ਼ਬਦ ਹੁੰਦਾ ਹੈ, ਇੱਕ ਕੁਦਇਆ ਜਿਹਦੇ ਅੰਦਰ ਦਇਆ ਹੀ ਨਾ ਹੋਵੇ। ਇਹ ਦਇਆ ਨਾਂ ਦੀ ਚੀਜ਼ ਤੇਰੇ ਅੰਦਰ ਕੋਈ ਨਹੀਂ, ਇਹ ਕੁਦਇਆ ਤੇ ਤੇਰੇ ਅੰਦਰ ਬੈਠੀ ਹੋਈ ਕਸਾਈ ਬਣ ਕੇ ਕਸਾਇਣ ਹੈ। ਇਹਨਾਂ ਨੂੰ ਤੂੰ ਸ਼ੂਦਰ ਕਹਿੰਦਾ ਨਾ, ਨੀਵੀਂ ਨੀਵੀਂ ਜਾਤਾਂ ਦੇ ਕਹਿੰਦਾ। ਕਹਿੰਦਾ ਕੁਦੁੱਬ ਕੁਬੁੱਧ ਡੋਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂੜੀ। ਹੁਣ ਦੇਖੋ, ਜਾਤੀਵਾਚਕ ਸ਼ਬਦ, ਗੁਰੂ ਸਾਹਿਬ ਜੀ ਜਾਤ ਪਾਤ ਨੂੰ ਨਹੀਂ ਮੰਨਦੇ। ਸਤਿਗੁਰੂ ਜੀ ਨੇ ਤੇ ਇੱਕੋ ਪੰਕਤੀ ਦੇ ਵਿੱਚ ਸਾਰੀ ਗੱਲ ਮੁਕਾ ਦਿੱਤੀ ਕਿ ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ।